ਜੀ ਦੋਸਤੋ, ਜਿਹੜਾ ਅੱਜ ਦਾ ਆਪਣਾ ਬਲੌਗ ਆ, ਅੱਜ ਆਏ ਆ ਆਪਾਂ ਆਪਣੇ ਭਰਾ ਕੋਲੇ, ਸ਼ਹੀਦ ਕੋਲੇ ਮੋਟਰ ਤੇ। ਤੁਹਾਨੂੰ ਦਿਖਾ ਦੀ ਆ ਉਹਦੀ ਮੋਟਰ ਆ ਗਈ ਤੇ ਆ ਇੱਥੇ ਬਾਈ ਦੀ ਸਬਜ਼ੀ ਲਾਈ ਹੋਈ ਆ। ਅੱਜ ਆਏ ਆ ਆਪਾਂ ਘਰ ਦੀ ਸਬਜ਼ੀ ਲੈਣ ਬਾਈ ਤੋਂ, ਤੇ ਮੋਟਰ ਚੱਲਦੀ ਆ ਤੇ ਬਾਈ ਦੇ ਦਰਖਤ ਬਹੁਤ ਵਧੀਆ ਲਾਏ ਹੋਏ ਨੇ। ਅੰਬ ਉਂਬ ਤੁਹਾਨੂੰ ਦਿਖਾ ਦਈਏ, ਅੰਬ ਵੀ ਲਾਏ ਹੋਏ ਨੇ, ਅੰਬ ਵੀ ਬਹੁਤ ਲੱਗਦੇ ਨੇ, ਜਾਮਣਾ, ਡੇਕਾਂ। ਖੇਤਾਂ ਦੇ ਵਿੱਚ ਜਿਹੜੇ ਆਪਾਂ ਉਹ ਕਰ ਦਿੰਦੇ ਆ। ਅੰਬਾਂ ਦਾ ਬੂਟਾ ਬਾਈ, ਅੰਬ ਬਹੁਤ ਤੋੜੇ ਨੇ। ਠੀਕ ਆ, ਮੋਟਰ ਚੱਲਦੀ ਆ, ਤੁਹਾਨੂੰ ਦਿਖਾਉਣੇ ਆ। ਐਂ ਬਾਈ ਦੀਆਂ ਬੇਲਾਂ ਬਹੁਤ ਸ਼ੌਂਕ ਨਾਲ ਲਾਈਆਂ ਹੋਈਆਂ ਨੇ। ਬਾਈ ਤੋਂ ਆਪਾਂ ਸਬਜ਼ੀ ਲੈ ਜਾਂਦੇ ਹੁੰਦੇ ਆ, ਤਾਜ਼ੀ ਸਬਜ਼ੀ ਹੁੰਦੀ ਆ ਭਰਾ ਆਪਣੇ ਕੋਲੇ ਸਾਰੀ ਘਰ ਦੀ।
ਦੇਖ ਲੈ ਜਮੀ ਤਾਂ।
ਤੁਹਾਨੂੰ ਮਿਲਾਉਣੇ ਆ ਬਾਈ ਸ਼ਹੀਦ ਨਾਲ, ਬਹੁਤ ਮਿਹਨਤੀ ਬੰਦਾ ਗਾ। ਰੇਹ ਪਾ ਕੇ ਆਇਆ, ਰੇਹ ਪਾ ਕੇ ਆਇਆ, ਸਬਜ਼ੀ ਤੋੜ ਲਈ।
ਹਾਂ, ਫਲੀਆਂ ਤੋੜੀਆਂ ਪਈਆਂ ਨੇ, ਝੋਲੇ ਤੇ ਪਾਈਆਂ ਪਈਆਂ ਨੇ।
ਬਸ ਠੀਕ ਆ ਬਾਈ।
ਇਹ ਭਰਿੰਡੀ ਤੋੜੀ ਪਈ ਆ, ਸਾਰਾ ਕੁਝ। ਹੁਣ ਦੇਖ ਲੈ, ਉਦੋਂ ਬਾਅਦ ਕਿਆਰਾ ਭਰਨ ਵਾਲਾ, ਫਿਰ ਕੱਦੂ ਕਰਨਾ। ਜਮੀ ਵੇਲ ਨਹੀਂ ਹੈਪੀ।
ਮੱਕੀ ਵਾਲੇ ਚ ਜੀਰੀ ਲਾਉਂਦਾ ਬਾਈ ਜਮਾ।
ਆਪਾਂ ਛੱਬੀ ਲਾਉਣੇ ਵੀਰੇ, ਪੰਜ ਸਾਲ ਹੋ ਗਏ, ਛੱਬੀ ਪੰਦਰਾਂ ਸੌ ਨੌ ਮੰਨ ਲਓ ਊਸਾ ਨਹੀਂ ਲਾਉਂਦੇ ਆਪਾਂ।
ਵਧੀਆ ਵਧੀਆ। ਹੁਣ ਮੱਕੀ ਵਾਲੀ ਰਹਿ ਗਿਆ ਕੱਲਾ,
ਮੱਕੀ ਵਾਲਾ ਰਹਿ ਗਿਆ ਦੂਜੀ, ਉਹ ਛੱਬੀ ਆਪਾਂ ਹੁਣ ਲਾਈ ਆ, ਹਜੇ ਆ ਹਫਤਾ ਹੋਇਆ ਉਧਰ।
ਉਧਰ ਲਾਤੀ ਬਾਈ ਨੇ ਜੀਰੀ।
ਜਾਣੀ ਉਹ ਵਾਹਣ ਵਿਹਲਾ ਪੈ ਜੀ ਆਪਣਾ, ਇਹ ਮੱਕੀ ਵਾਲਾ ਰਹਿ ਗਿਆ।
ਹੂੰ, ਨਾ ਸਹੀ ਗੱਲ ਆ।
ਛੱਬੀ ਵੀਰੇ ਪ- ਝਾੜ ਵਧੀਆ, ਸੱਤ ਤੋਂ ਕਿਤੇ ਨਹੀਂ ਡਿੱਗੀ।
ਫੇਰ
ਨਾਲੇ ਮਹੀਨੇ ਤੇ ਹੁਣ ਮਹੀਨੇ ਬਾਅਦ ਲਾਈ ਆ ਉਹ, ਕਿੰਨਾ ਪਾਣੀ ਬਚ ਗਿਆ।
ਇਹ ਤਾਂ ਹੈ, ਪਾਣੀ ਦੀ ਬਚਤ ਕਰਨਾ।
ਹੈਂ। ਹਾਂ, ਦੇਖ ਲਾ,
ਨਾਲੇ ਵੱਧ ਤੋਂ ਵੱਧ ਬਾਈ ਦਰਖਤ ਲਾਇਆ ਕਰੋ ਯਾਰ ਮੋਟਰਾਂ ਤੇ ਘਰਾਂ ਦੇ ਵਿੱਚ। ਹੁਣ ਤਾਂ ਟਾਈਮ ਆ, ਸਾਉਣ ਮਹੀਨਾ ਚੱਲਦਾ।
ਆਹ ਦੇਖ ਲਾ, ਵਾਹਣ ਦੇ ਵਿੱਚ ਆਪਣੇ ਅਮਰੂਦ ਰੱਖਿਆ ਹੋਇਆ ਵੀਰੇ, ਨਿਹਾਲਾ ਉਹਦੀ ਪੱਟ ਕੇ ਮਾਰਦਾ।
ਹੂੰ ਹਾਂ, ਲੱਗੇ ਹੋਏ ਨੇ ਅਮਰੂਦ, ਨਾਲੇ ਬੇਲਾਂ ਚਾੜਤੀਆਂ ਬਾਈ ਨੇ ਤਾਂ, ਨਾਲੇ ਅਮਰੂਦ ਲੱਗੇ ਹੋਏ ਨੇ, ਬਹੁਤ ਵਧੀਆ।
ਆਹ ਆਹ ਦੇਖ, ਵਾਹਣ ਦੇ ਵਿੱਚ ਖੜਾ। ਆਹ ਦੇਖ ਲੈ, ਆ ਅੰਬ ਦੇ ਬੂਟੇ ਆਪਣੇ ਤਿੰਨ ਚਾਰ ਅੰਬ ਦੇ ਬੂਟੇ ਨੇ, ਦੇਖ ਲਾ।
ਹੂੰ, ਦਿਖਾਤੇ ਮੈਂ।
ਇਹ ਜਾਮਣ ਹਰੇਕ ਚੀਜ਼ ਆ।
ਸਹੀ ਗੱਲ ਆ ਬਾਈ।
ਆਹ ਅੰਗੂਰਾਂ ਦੀ ਬੇਲ ਹੈ, ਆਹ ਹੈਪੀ ਲੈ ਜੀ ਓਏ, ਆਹ ਅੰਗੂਰਾਂ ਦੀ ਬੇਲ ਹੈ। ਆਹ ਜਾ ਦੱਬ ਲਈ, ਤੋਰੀਆਂ ਨੇ ਦੱਬ ਲਈ।
ਕਿੱਥੇ ਆਹ ਦੀ?
ਆਹ ਅੰਗੂਰਾਂ ਦੀ ਬੇਲ ਆ।
ਹਾਂ, ਇਹਦੀ ਕਲਮ ਲੱਗ ਜੂਗੀ।
ਹਾਂ, ਕਲਮ ਲੱਗ ਜੂ, ਸੌਣ ਚ ਲਾ ਦੀ।
ਸਾਉਣ ਚੱਲ ਪਿਆ, ਬਸ ਹੁਣ ਲਾ ਦਿੰਦੇ ਆ, ਫਿਰ ਅੱਜ ਲੈ ਜਾਂਗੇ।
ਬਸ ਹੁਣ ਲਾ ਦੀ, ਹੁਣ ਟਾਈਮ ਆ ਇਹਦਾ।
ਤੇ ਬਾਈ ਮਿਹਨਤੀ ਬੰਦਾ ਯਾਰ, ਜਿਹੜੇ ਕਿਰਤੀ ਜੱਟ ਨੇ, ਮਿਹਨਤੀ ਬੰਦੇ ਨੇ, ਉਹਨਾਂ ਨੂੰ ਸਲਾਮ ਆ ਬਾਈ। ਆਪਾਂ ਵੀ ਆਪਣੀ ਦੁਕਾਨ ਲਾਈ ਹੋਈ ਆ ਸਬਜ਼ੀ ਦੀ, ਜਿੰਨੀ ਕੁ ਸਬਜ਼ੀ ਹੁੰਦੀ ਆ ਮੈਂ ਇਹ ਤੋਂ ਬਾਈ ਤੋਂ ਲਿਜਾਨਾ ਹੁੰਦਾ, ਘਰ ਦੀ ਸਬਜ਼ੀ ਆ। ਸਾਰੇ ਦੋਸਤਾਂ ਮਿੱਤਰਾਂ ਨੂੰ ਮੇਰਾ ਇਹੀ ਕਹਿਣਾ ਬਾਈ, ਦੋ ਰੁਪਈਏ ਵੱਧ ਲਾ ਦਿਆ ਕਰੋ ਚੀਜ਼ ਤੇ, ਚੀਜ਼ ਵਧੀਆ ਖਾਇਆ ਕਰੋ, ਕਿਉਂਕਿ ਆਪਾਂ ਦੋ ਚਾਰ ਰੁਪਈਏ ਪੰਜ ਰੁਪਈਏ ਘੱਟ ਦੇਖ ਲੈਂਦੇ, ਆਪਦੀ ਸਿਹਤ ਨਾਲ ਖਿਲਵਾੜ ਨਾ ਕਰੋ, ਵਧੀਆ ਚੀਜ਼ ਖਾਇਆ ਕਰੋ।
ਹਾਂ, ਸਹੀ ਗੱਲ ਆ ਵੀਰੇ।
ਕਿਉਂ ਸੀਤਾ? ਹਾਂ, ਇਹ ਸਾਨੂੰ ਨਹੀਂ ਹੈਗਾ ਵੀ ਅਸੀਂ ਵੇਚਣੀ ਆ। ਕੋਈ ਵੀ ਆਏ, ਸਾਰੀ ਮੇਰੀ ਪੰਜਾਬ 'ਚ, ਪੰਜਾਬ ਭਰ ਦੇ ਲੋਕਾਂ ਨੂੰ ਇਹੀ ਬੇਨਤੀ ਆ ਵੀ ਵਧੀਆ ਚੀਜ਼ ਲਿਆ ਕਰੋ, ਵਧੀਆ ਚੀਜ਼ ਖਾਇਆ ਕਰੋ।
ਹਾਂ
ਠੀਕ ਆ, ਦੇਖੋ ਤੁਹਾਨੂੰ ਦਰਖਤ ਦਿਖਾਉਣੇ ਆ ਬਾਈ, ਕਿਉਂਕਿ ਜੇ ਸਿਹਤ ਆ ਤਾਂ ਸਰੀਰ ਆ।
ਹਾਂ,
ਠੀਕ ਆ, ਜੇ ਸਰੀਰ ਤੰਦਰੁਸਤ ਆ ਤਾਂ ਬੰਦਾ ਤੰਦਰੁਸਤ ਆ।
ਆ ਆ ਡੇਕਾਂ ਤਿੰਨ ਹੋਰ ਲਾ ਦੀਆਂ ਆ ਪਹੀ ਤੇ।
ਆਹ ਲਾਤੀਆਂ ਬਾਈ ਨੇ, ਦੇਖੋ ਬਾਈ।
ਹਾਂ, ਹੁਣ ਸਫੈਦੇ ਲਾਉਂ, ਹੋਰ ਮੰਗਾਈ ਆ ਟਰੇ ਇੱਕ ਬਾਈ ਤੋਂ।
ਹਾਂ ਵੀ ਦੋਸਤੋ, ਦੂਜੇ ਨੰਬਰ ਤੇ ਆ ਗਏ ਆਪਾਂ ਅੱਜ ਆਪਣੇ ਬਾਈ ਕੋਲੇ, ਚਰਨਜੀਤ ਕੋਲੇ। ਚਰਨਜੀਤ ਬਾਈ ਦਾ ਪੱਕਾ ਨਾਂ ਆ, ਪਿੰਡ ਦੇ ਵਿੱਚੋਂ ਬਾਈ ਨੂੰ ਪਿਆਰ ਨਾਲ ਘੁੰਗਰੂ ਕਹਿੰਦੇ ਨੇ। ਆ ਦੇਖੋ ਬਾਈ ਦੀ ਸਬਜ਼ੀ ਲਾਈ ਹੋਈ ਆ, ਤੁਹਾਨੂੰ ਦਿਖਾ ਦਈਏ। ਕੱਦੂ ਲਾਏ ਹੋਏ ਨੇ, ਆਹ ਭਰਿੰਡੀ ਲਾਈ ਹੋਈ ਆ ਹਨਾ, ਤੇ ਉਧਰ ਬਾਈ ਦੀਆਂ ਬੇਲਾਂ ਉਹ ਤੇ ਚਾੜੀਆਂ ਹੋਈਆਂ ਨੇ ਬਾਈ, ਜਾਲ ਬਣਾ ਕੇ ਜਾਲ ਤੇ ਚਾੜੀਆਂ ਹੋਈਆਂ ਨੇ, ਕਿਉਂਕਿ ਸਬਜ਼ੀ ਜਿਹੜੀ ਥੱਲੇ ਲੱਗ ਜਾਂਦੀ ਆ ਉਹ ਖਰਾਬ ਨਹੀਂ ਹੁੰਦੀ। ਇਹ ਵੀ ਬਾਈ ਮਿਹਨਤੀ ਆ ਬੰਦਾ, ਇਹ ਤੋਂ ਵੀ ਬਾਈ ਤੋਂ ਆਪਾਂ ਸਬਜ਼ੀ ਲੈ ਕੇ ਜਾਂਦੇ ਹੁੰਦੇ ਆ। ਮਿਹਨਤ ਕਰਦਾ, ਮਿਹਨਤੀ ਬੰਦਾ। ਜਿਹੜਾ ਮਿਹਨਤੀ ਬੰਦਾ ਨਾ ਬਾਈ, ਉਹ ਕਦੇ ਵੀ ਭੁੱਖਾ ਨਹੀਂ ਮਰਦਾ। ਜਿਹੜਾ ਕਿਰਤ ਕਰਕੇ ਖਾਂਦਾ ਦਸਾਂ ਨੌਹਾਂ ਦੀ, ਉਹ ਕਦੇ ਵੀ ਭੁੱਖਾ ਨਹੀਂ ਮਰੂ। ਆ ਤੁਹਾਨੂੰ ਦਿਖਾ ਦਈਏ ਗਵਾਰੇ ਦੀਆਂ ਫਲੀਆਂ, ਸਾਰਾ ਕੁਝ ਬਾਈ ਦਾ ਲਾਇਆ ਹੋਇਆ, ਤੇ ਚੌਲੇ ਫਲੀ ਲਾਈ ਹੋਈ ਆ। ਕਿਉਂਕਿ ਬਾਈ ਤੋਂ ਆਪਾਂ ਇਹਨਾਂ ਬਾਈਆਂ ਤੋਂ ਸਬਜ਼ੀ ਲੈ ਕੇ ਜਾਂਦੇ ਹੁੰਦੇ ਆ ਭਰਾ, ਘਰ ਦੀ ਸਬਜ਼ੀ ਹੁੰਦੀ ਆ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਕਿਉਂਕਿ ਆਪਣੇ ਖੇਤ ਦੇ ਵਿੱਚ ਸਬਜ਼ੀ ਲਾਈ ਹੋਈ ਆ। ਉਹ ਬਾਈ ਦਾ ਖੇਤ ਆ, ਤੁਹਾਨੂੰ ਦਿਖਾ ਦਈਏ ਵੀਡੀਓ ਦੇ ਵਿੱਚ, ਕੱਦੂ ਕਰਿਆ ਹੋਇਆ, ਤੇ ਆਹ ਬਾਈ ਦੇ ਕਰੇਲੇ ਲਾਏ ਹੋਏ ਨੇ। ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਦੇ ਵਿੱਚ ਦੱਸਿਆ ਵੀ ਬਾਈ ਜਿਹੜੀਆਂ ਘਰ ਦੀਆਂ ਸਬਜ਼ੀਆਂ ਹੁੰਦੀਆਂ ਨੇ ਹਨਾ, ਤਾਜ਼ੀਆਂ ਹੁੰਦੀਆਂ ਨੇ, ਹਰੀਆਂ ਸਬਜ਼ੀਆਂ, ਕਿਉਂਕਿ ਬਾਈ ਇਹ ਦੁਕਾਨਾਂ ਦੇ ਉੱਤੇ ਹਰੇਕ ਦੁਕਾਨਾਂ ਤੇ ਜਾਂਦੀਆਂ ਨਹੀਂ ਇਹ ਸਬਜ਼ੀਆਂ। ਇਹ ਸਬਜ਼ੀਆਂ ਕਈ ਤਾਂ ਬਾਈ ਮੰਡੀਆਂ ਮੁੰਡੀਆਂ ਚ ਲਿਆਉਂਦੇ ਨੇ ਹਨਾ। ਆਪਣੇ ਕੋਲ ਜਿੰਨੀ ਚੀਜ਼ ਹੁੰਦੀ ਆ ਬਾਈ, ਕੱਦੂ ਹੋ ਗਏ, ਤੋਰੀ ਹੋ ਗਈ, ਭਰਿੰਡੀ ਹੋ ਗਈ, ਚੌਲੇ ਫਲੀ ਹੋ ਗਈ, ਸ਼ਿਮਲਾ ਮਿਰਚ ਹੋ ਗਈ, ਕਰੇਲੇ ਕਰੂਲੇ ਹੋ ਗਏ, ਆਪਣੇ ਕੋਲੇ ਘਰ ਦੇ ਹੁੰਦੇ ਨੇ। ਕਿਉਂ ਬਾਈ?
ਹਾਂ ਜੀ ਹਾਂ।
ਕਹਿਣਾ ਕੁਛ?
ਨਾ ਬਾ, ਇੱਕ ਵੀਰ ਦੀ ਦੁਕਾਨ ਉੱਥੇ ਲਾਈ ਵੀ ਆ ਆਪਣੇ ਸੜਕ ਤੇ, ਇੱਥੋਂ ਹੀ ਸਬਜ਼ੀ ਭਾਜੀ ਜਾਂਦੀ ਆ, ਕੋਈ ਮੰਡੀ ਚੋਂ ਨਹੀਂ ਆਉਂਦੀ, ਕਿਤੋਂ ਨਹੀਂ ਆਉਂਦੀ, ਇੱਥੋਂ ਜਾਂ ਉਹ ਉੱਧਰ ਬਾਈ ਦੀ ਆ, ਇੱਥੋਂ ਹੀ ਜਾਂਦੀ ਆ ਸਾਰੀ, ਕੋਈ ਐ ਨਾ ਸਮਝ ਵੀ ਮੁੱਲ ਦੀ ਆ।
ਹਾਂ ਇਹ ਤਾਂ ਹੈ ਬਾਈ, ਆਪਾਂ ਪਹਿਲਾਂ ਵੀ ਬਾਈ ਘੁੰਗਰੂ ਵੀਡੀਓ ਦੇ ਵਿੱਚ ਦੱਸਿਆ ਸੀਗਾ ਵੀ ਚਾਰ ਪੰਜ ਆਈਟਮਾਂ ਬਾਈ ਆਪਣੇ ਕੋਲੇ ਘਰ ਦੀਆਂ ਹੁੰਦੀਆਂ ਨੇ, ਜਿਹੜੀਆਂ ਆਪਾਂ ਜ਼ਿਆਦਾਤਰ ਘਰਾਂ ਦੇ ਵਿੱਚ ਬਣਾਉਣੇ ਆ।
ਹਾਂ ਹਾਂ ਹਾਂ।
ਠੀਕ ਆ ਬਾਈ, ਵੀਡੀਓ ਨੂੰ ਆਪਣੀਆਂ ਨੂੰ ਬਾਈ ਸ਼ੇਅਰ ਕਰਦਿਆ ਕਰੋ। ਤੁਹਾਨੂੰ ਆਪਣੀ ਦੁਕਾਨ ਵੀ ਦਿਖਾਊਂ ਮੈਂ ਕਿੱਥੇ ਲਾਈ ਹੋਈ ਹੈਗੀ। ਤੇ ਆਹ ਫਲੀਆਂ ਨੇ ਦੇਖੋ ਬਾਈ, ਆਹ ਤੋੜੀਆਂ ਨੇ ਹਜੇ ਬਾਈ, ਹੋਰ ਤੋੜਦਿਆਂ ਲੱਗੂ ਸਾਨੂੰ ਘੰਟਾ, ਘਰ ਦੀਆਂ ਫਲੀਆਂ ਨੇ।